ਲੁਧਿਆਣਾ ਪੱਛਮੀ ਦਾ ਚੋਣ ਪ੍ਰਚਾਰ ਆਪਣੇ ਸਿਖਰ ਤੇ ਪਹੁੰਚ ਚੁੱਕਿਆ। ਕੈਬਨਿਟ ਮੰਤਰੀ ਤਰਨਪ੍ਰੀਤ ਸੋਂਧ ਸਾਡੇ ਨਾਲ ਨੇ। ਸਰ, ਕਿਵੇਂ ਦੇਖਦੇ ਹੋ, ਲਗਾਤਾਰ ਚੋਣ ਪ੍ਰਚਾਰ ਚੱਲ ਰਿਹਾ, ਲਗਾਤਾਰ ਪਾਰਟੀ ਦੇ ਵਿੱਚ ਸ਼ਮੂਲੀਅਤ ਹੋ ਰਹੀਆਂ ਨੇ, ਕਿਵੇਂ ਦੇਖਦੇ ਹੋ ਕਿੰਨੇ ਕੁ ਮਾਰਜਨ ਦੇ ਨਾਲ ਪਾਰਟੀ ਇਹ ਚੋਣਾਂ ਜਿੱਤਣ ਜਾ ਰਹੀ ਹੈ?
ਸਭ ਤੋਂ ਪਹਿਲਾਂ ਮੈਂ wishav warta ਦਾ, ਤੁਹਾਡੇ ਨਿਊਜ਼ ਚੈਨਲ ਦਾ ਧੰਨਵਾਦ ਕਰਦਾ। ਤੁਸੀਂ ਗਰਾਊਂਡ ਜ਼ੀਰੋ ਲੈਵਲ ਤੇ ਕਵਰੇਜ ਕਰਨ ਲਈ ਪਹੁੰਚੇ ਹੋ, ਸਾਰੇ ਕੈਂਡੀਡੇਟਸ ਨੂੰ ਤੁਸੀਂ ਮਿਲ ਰਹੇ ਹੋ ਵੱਖੋ ਵੱਖ ਪਾਰਟੀਆਂ ਦੇ। ਚੋਣ ਮੁਹਿੰਮ ਆਪਣੇ ਆਖਰੀ ਦੌਰ ਦੇ ਵਿੱਚ ਪਹੁੰਚ ਚੁੱਕੀ ਹੈ। ਆਖਰੀ ਦੌਰ 'ਚ ਪਹੁੰਚਣ ਹੋਣ ਕਰਕੇ ਅੱਜ ਸ਼ਾਮ ਨੂੰ ਪੰਜ ਵਜੇ ਜਿਹੜਾ ਚੋਣ ਦਾ ਪ੍ਰਚਾਰ ਹੈ, ਅਫੀਸ਼ੀਅਲ ਤੌਰ ਤੇ ਉਹ ਕਲੋਜ਼ ਹੋ ਜਾਊਗਾ। ਜਾਣੀ ਕਿ ਆਪਾਂ ਕੋਈ ਰੈਲੀ ਜਾਂ ਕੋਈ ਹੋਰ ਮੀਟਿੰਗਾਂ ਓਪਨ 'ਚ ਨਹੀਂ ਕਰ ਸਕਦੇ। ਹਾਂ, ਡੋਰ ਟੂ ਡੋਰ ਐਕਟੀਵਿਟੀ ਆਪਾਂ ਕਰ ਸਕਦੇ ਹਾਂ, ਜਾ ਕੇ ਬੇਨਤੀ ਕਰ ਸਕਦੇ ਹਾਂ। ਤੇ ਸ਼੍ਰੀ ਸੰਜੀਵ ਅਰੋੜਾ ਜੀ ਜੋ ਆਮ ਆਦਮੀ ਪਾਰਟੀ ਦੇ ਸਾਡੇ ਕੈਂਡੀਡੇਟ ਨੇ, ਬਹੁਤ ਸਾਊ ਇਨਸਾਨ, ਸ਼ਰੀਫ ਇਨਸਾਨ ਨੇ, ਵਧੀਆ ਇਨਸਾਨ ਨੇ, ਨੇਕ ਇਨਸਾਨ ਨੇ। ਔਰ ਜਿਹੜੀ ਇਹ ਵੈਸਟ ਦੀ ਲੜਾਈ ਹੈ, ਇੱਕ ਤਰਫਾ ਹੋ ਗਈ। ਬਹੁਤ ਵੱਡੀ ਗਿਣਤੀ ਦੇ ਵਿੱਚ ਮੈਂ ਦੇਖ ਰਿਹਾ ਪਿਛਲੇ ਵੀਹ ਦਿਨਾਂ ਤੋਂ ਐਡਾ ਵੱਡਾ ਕਾਫਲਿਆਂ ਦੇ ਕਾਫਲੇ ਆਮ ਆਦਮੀ ਪਾਰਟੀ 'ਚ ਜੁਆਇਨ ਕੀਤੇ ਨੇ। ਹਜ਼ਾਰਾਂ ਬੰਦਾ ਆਮ ਆਦਮੀ ਪਾਰਟੀ ਆਪ ਮੁਹਾਰੇ ਜੁਆਇਨ ਕਰ ਗਿਆ। ਸਾਰੀ ਟੀਮ ਨੇ ਬੜੀ ਮਿਹਨਤ ਕੀਤੀ, ਦਿਨ ਰਾਤ ਇੱਕ ਕੀਤੀ, ਸਾਰਿਆਂ ਨੇ ਮਿਹਨਤ ਕੀਤੀ। ਔਰ ਪਰਸੋਂ ਨੂੰ ਉੱਨੀ ਤਰੀਕ ਨੂੰ ਵੋਟਾਂ ਪੈਣਗੀਆਂ, ਉੱਨੀ ਜੂਨ ਨੂੰ। ਤੇ ਤੁਹਾਡੇ ਮਾਧਿਅਮ ਦੇ ਰਾਹੀਂ ਮੈਂ ਹੱਥ ਜੋੜ ਕੇ ਸੰਗਤ ਨੂੰ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਵੋਟਾਂ ਪਾ ਕੇ ਆਇਓ, ਤਾਂ ਜੋ ਜਦੋਂ ਤੇਈ ਤਰੀਕ ਨੂੰ ਰਿਜ਼ਲਟ ਆਵੇ, ਸ਼ਰੀਫ ਬੰਦਾ, ਇਮਾਨਦਾਰ ਬੰਦਾ ਜਿੱਤ ਕੇ ਵਿਧਾਨ ਸਭਾ ਦੀਆਂ ਪੌੜੀਆਂ ਚੜ੍ਹੇ। ਬਸ ਇਹੀ ਕਹੂੰਗਾ।
ਜੀ, ਵਿਧਾਨ ਸਭਾ ਚੋਣਾਂ ਦਾ ਸੈਮੀ ਫਾਈਨਲ ਵੀ ਮੰਨਿਆ ਜਾ ਰਿਹਾ, ਇਹਨੂੰ ਕਿਵੇਂ ਦੇਖਦੇ ਹੋ?
ਦੇਖੋ, ਇਸ ਤਰ੍ਹਾਂ ਦੀ ਗੱਲ ਨਹੀਂ ਹੁੰਦੀ। ਹਰ ਇਲੈਕਸ਼ਨ ਹੈ ਜਿਹੜਾ ਉਹ ਬਸ ਇਲੈਕਸ਼ਨ ਹੀ ਹੁੰਦਾ, ਕੋਈ ਸੈਮੀ ਫਾਈਨਲ ਜਾਂ ਉਹ ਨਹੀਂ ਹੁੰਦਾ। ਸਾਰੀਆਂ ਪਾਰਟੀਆਂ ਨੇ ਜ਼ੋਰ ਲਾਇਆ, ਪਰ ਆਮ ਆਦਮੀ ਪਾਰਟੀ ਹੈ ਜਿਹੜੀ ਉਹ ਡਿਵਲਪਮੈਂਟ ਦੇ ਮੁੱਦੇ ਤੇ ਕੰਮ ਕਰਦੀ ਹੈ। ਅਸੀਂ ਡਿਵਲਪਮੈਂਟ, ਸਿੱਖਿਆ, ਸਿਹਤ ਦੇ ਖੇਤਰ 'ਚ, Punjab ਦੇ ਪਾਣੀਆਂ ਦੇ ਮਸਲੇ ਦੇ ਉੱਤੇ ਜਿਹੜਾ ਸਟੈਂਡ ਅਸੀਂ ਲਿੱਤਾ। ਹੋਰ ਅਸੀਂ ਜਿਹੜੇ ਲੋਕ ਪਬਲਿਕ ਹਿੱਤ ਦੇ ਕੰਮ ਕਰ ਰਹੇ ਹੈ, ਪਿੰਡਾਂ ਦੇ ਵਿੱਚ ਅਸੀਂ ਪੌਂਡਸ ਨੇ ਜਿਹਨੂੰ ਛੱਪੜ ਕਹਿੰਦੇ ਆ, ਉਹਨਾਂ ਦੇ ਕੰਮ ਕਰਾ ਰਹੇ ਹਾਂ, ਪਲੇ ਗਰਾਊਂਡਸ ਬਣਵਾ ਰਹੇ ਹਾਂ। ਇਸ ਤੋਂ ਇਲਾਵਾ ਇੰਡਸਟਰੀ ਦੇ ਅਸੀਂ ਐਡੇ ਐਡੇ ਵੱਡੇ ਰਿਫਾਰਮਸ ਕੀਤੇ ਨੇ ਇੰਡਸਟਰੀ ਡਿਪਾਰਟਮੈਂਟ ਦੇ ਵਿੱਚ। ਸੋ ਅਸੀਂ ਤਾਂ ਸਮਰਪਿਤ ਹੋ ਕੇ Punjab ਦੀ ਡਿਵਲਪਮੈਂਟ ਨੂੰ ਲੱਗੇ ਹੋਏ ਹਾਂ, Punjab ਦੇ ਹਰ ਵਰਗ ਨੂੰ ਅਸੀਂ ਉੱਚਾ ਚੱਕਣ ਲੱਗੇ ਹੋਏ ਹਾਂ। ਦੇਖੋ, ਇਹ ਤਾਂ ਹੰਡਰਡ ਪਰਸੈਂਟ ਕਲੀਅਰ ਹੈ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਰਿਪੀਟ ਹੋਊਗੀ ਔਰ ਭਾਰੀ ਬਹੁਮਤ ਨਾਲ ਰਿਪੀਟ ਹੋਊਗੀ।
ਲੁਧਿਆਣਾ ਪੱਛਮੀ ਦਾ ਚੋਣ ਪ੍ਰਚਾਰ ਆਪਣੇ ਸਿਖਰ ਤੇ ਪਹੁੰਚ ਚੁੱਕਿਆ। ਕੈਬਨਿਟ ਮੰਤਰੀ ਤਰਨਪ੍ਰੀਤ ਸੋਂਧ ਸਾਡੇ ਨਾਲ ਨੇ। ਸਰ, ਕਿਵੇਂ ਦੇਖਦੇ ਹੋ, ਲਗਾਤਾਰ ਚੋਣ ਪ੍ਰਚਾਰ ਚੱਲ ਰਿਹਾ, ਲਗਾਤਾਰ ਪਾਰਟੀ ਦੇ ਵਿੱਚ ਸ਼ਮੂਲੀਅਤ ਹੋ ਰਹੀਆਂ ਨੇ, ਕਿਵੇਂ ਦੇਖਦੇ ਹੋ ਕਿੰਨੇ ਕੁ ਮਾਰਜਨ ਦੇ ਨਾਲ ਪਾਰਟੀ ਇਹ ਚੋਣਾਂ ਜਿੱਤਣ ਜਾ ਰਹੀ ਹੈ?
ਸਭ ਤੋਂ ਪਹਿਲਾਂ ਮੈਂ wishav warta ਦਾ, ਤੁਹਾਡੇ ਨਿਊਜ਼ ਚੈਨਲ ਦਾ ਧੰਨਵਾਦ ਕਰਦਾ। ਤੁਸੀਂ ਗਰਾਊਂਡ ਜ਼ੀਰੋ ਲੈਵਲ ਤੇ ਕਵਰੇਜ ਕਰਨ ਲਈ ਪਹੁੰਚੇ ਹੋ, ਸਾਰੇ ਕੈਂਡੀਡੇਟਸ ਨੂੰ ਤੁਸੀਂ ਮਿਲ ਰਹੇ ਹੋ ਵੱਖੋ ਵੱਖ ਪਾਰਟੀਆਂ ਦੇ। ਚੋਣ ਮੁਹਿੰਮ ਆਪਣੇ ਆਖਰੀ ਦੌਰ ਦੇ ਵਿੱਚ ਪਹੁੰਚ ਚੁੱਕੀ ਹੈ। ਆਖਰੀ ਦੌਰ 'ਚ ਪਹੁੰਚਣ ਹੋਣ ਕਰਕੇ ਅੱਜ ਸ਼ਾਮ ਨੂੰ ਪੰਜ ਵਜੇ ਜਿਹੜਾ ਚੋਣ ਦਾ ਪ੍ਰਚਾਰ ਹੈ, ਅਫੀਸ਼ੀਅਲ ਤੌਰ ਤੇ ਉਹ ਕਲੋਜ਼ ਹੋ ਜਾਊਗਾ। ਜਾਣੀ ਕਿ ਆਪਾਂ ਕੋਈ ਰੈਲੀ ਜਾਂ ਕੋਈ ਹੋਰ ਮੀਟਿੰਗਾਂ ਓਪਨ 'ਚ ਨਹੀਂ ਕਰ ਸਕਦੇ। ਹਾਂ, ਡੋਰ ਟੂ ਡੋਰ ਐਕਟੀਵਿਟੀ ਆਪਾਂ ਕਰ ਸਕਦੇ ਹਾਂ, ਜਾ ਕੇ ਬੇਨਤੀ ਕਰ ਸਕਦੇ ਹਾਂ।
ਤੇ ਸ਼੍ਰੀ ਸੰਜੀਵ ਅਰੋੜਾ ਜੀ ਜੋ ਆਮ ਆਦਮੀ ਪਾਰਟੀ ਦੇ ਸਾਡੇ ਕੈਂਡੀਡੇਟ ਨੇ, ਬਹੁਤ ਸਾਊ ਇਨਸਾਨ, ਸ਼ਰੀਫ ਇਨਸਾਨ ਨੇ, ਵਧੀਆ ਇਨਸਾਨ ਨੇ, ਨੇਕ ਇਨਸਾਨ ਨੇ। ਔਰ ਜਿਹੜੀ ਇਹ ਵੈਸਟ ਦੀ ਲੜਾਈ ਹੈ ਇੱਕ ਤਰਫਾ ਹੋ ਗਈ। ਬਹੁਤ ਵੱਡੀ ਗਿਣਤੀ ਦੇ ਵਿੱਚ ਮੈਂ ਦੇਖ ਰਿਹਾ ਪਿਛਲੇ ਵੀਹ ਦਿਨਾਂ ਤੋਂ ਐਡਾ ਵੱਡਾ ਕਾਫਲਿਆਂ ਦੇ ਕਾਫਲੇ ਆਮ ਆਦਮੀ ਪਾਰਟੀ 'ਚ ਜੁਆਇਨ ਕੀਤੇ ਨੇ। ਹਜ਼ਾਰਾਂ ਬੰਦਾ ਆਮ ਆਦਮੀ ਪਾਰਟੀ ਆਪ ਮੁਹਾਰੇ ਜੁਆਇਨ ਕਰ ਗਿਆ। ਸਾਰੀ ਟੀਮ ਨੇ ਬੜੀ ਮਿਹਨਤ ਕੀਤੀ, ਦਿਨ ਰਾਤ ਇੱਕ ਕੀਤੀ, ਸਾਰਿਆਂ ਨੇ ਮਿਹਨਤ ਕੀਤੀ। ਔਰ ਪਰਸੋਂ ਨੂੰ ਉੱਨੀ ਤਰੀਕ ਨੂੰ ਵੋਟਾਂ ਪੈਣਗੀਆਂ, ਉੱਨੀ ਜੂਨ ਨੂੰ, ਤੇ ਤੁਹਾਡੇ ਮਾਧਿਅਮ ਦੇ ਰਾਹੀਂ ਮੈਂ ਹੱਥ ਜੋੜ ਕੇ ਸੰਗਤ ਨੂੰ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਵੋਟਾਂ ਪਾ ਕੇ ਆਇਓ, ਤਾਂ ਜੋ ਜਦੋਂ ਤੇਈ ਤਰੀਕ ਨੂੰ ਰਿਜ਼ਲਟ ਆਵੇ, ਸ਼ਰੀਫ ਬੰਦਾ, ਇਮਾਨਦਾਰ ਬੰਦਾ ਜਿੱਤ ਕੇ ਵਿਧਾਨ ਸਭਾ ਦੀਆਂ ਪੌੜੀਆਂ ਚੜ੍ਹੇ। ਬਸ ਇਹੀ ਕਹੂੰਗਾ।
ਜੀ, ਵਿਧਾਨ ਸਭਾ ਚੋਣਾਂ ਦਾ ਸੈਮੀ ਫਾਈਨਲ ਵੀ ਮੰਨਿਆ ਜਾ ਰਿਹਾ, ਇਹਨੂੰ ਕਿਵੇਂ ਦੇਖਦੇ ਹੋ?
ਦੇਖੋ, ਇਸ ਤਰ੍ਹਾਂ ਦੀ ਗੱਲ ਨਹੀਂ ਹੁੰਦੀ। ਹਰ ਇਲੈਕਸ਼ਨ ਹੈ ਜਿਹੜਾ ਉਹ ਬਸ ਇਲੈਕਸ਼ਨ ਹੀ ਹੁੰਦਾ, ਕੋਈ ਸੈਮੀ ਫਾਈਨਲ ਜਾਂ ਉਹ ਨਹੀਂ ਹੁੰਦਾ। ਸਾਰੀਆਂ ਪਾਰਟੀਆਂ ਨੇ ਜ਼ੋਰ ਲਾਇਆ, ਪਰ ਆਮ ਆਦਮੀ ਪਾਰਟੀ ਹੈ ਜਿਹੜੀ ਉਹ ਡਿਵਲਪਮੈਂਟ ਦੇ ਮੁੱਦੇ 'ਤੇ ਕੰਮ ਕਰਦੀ ਹੈ। ਅਸੀਂ ਡਿਵਲਪਮੈਂਟ, ਸਿੱਖਿਆ, ਸਿਹਤ ਦੇ ਖੇਤਰ 'ਚ, Punjab ਦੇ ਪਾਣੀਆਂ ਦੇ ਮਸਲੇ ਦੇ ਉੱਤੇ ਜਿਹੜਾ ਸਟੈਂਡ ਅਸੀਂ ਲਿੱਤਾ। ਹੋਰ ਅਸੀਂ ਜਿਹੜੇ ਲੋਕ ਪਬਲਿਕ ਹਿੱਤ ਦੇ ਕੰਮ ਕਰ ਰਹੇ ਹੈ, ਪਿੰਡਾਂ ਦੇ ਵਿੱਚ ਅਸੀਂ ਪੌਂਡਸ ਨੇ ਜਿਹਨੂੰ ਛੱਪੜ ਕਹਿੰਦੇ ਆ, ਉਹਨਾਂ ਦੇ ਕੰਮ ਕਰਾ ਰਹੇ ਹਾਂ, ਪਲੇ ਗਰਾਊਂਡਸ ਬਣਵਾ ਰਹੇ ਹਾਂ। ਇਸ ਤੋਂ ਇਲਾਵਾ ਇੰਡਸਟਰੀ ਦੇ ਅਸੀਂ ਐਡੇ ਐਡੇ ਵੱਡੇ ਰਿਫਾਰਮਸ ਕੀਤੇ ਨੇ ਇੰਡਸਟਰੀ ਡਿਪਾਰਟਮੈਂਟ ਦੇ ਵਿੱਚ। ਸੋ ਅਸੀਂ ਤਾਂ ਸਮਰਪਿਤ ਹੋ ਕੇ Punjab ਦੀ ਡਿਵਲਪਮੈਂਟ ਨੂੰ ਲੱਗੇ ਹੋਏ ਹਾਂ, Punjab ਦੇ ਹਰ ਵਰਗ ਨੂੰ ਅਸੀਂ ਉੱਚਾ ਚੱਕਣ ਲੱਗੇ ਹੋਏ ਹਾਂ। ਦੇਖੋ, ਇਹ ਤਾਂ ਹੰਡਰਡ ਪਰਸੈਂਟ ਕਲੀਅਰ ਹੈ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਰਿਪੀਟ ਹੋਊਗੀ ਔਰ ਭਾਰੀ ਬਹੁਮਤ ਨਾਲ ਰਿਪੀਟ ਹੋਊਗੀ।